ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪਹੁੰਚੇ ਹੋਏ ਹਾਂ ਪਿੰਡ ਗੁੱਜਰਵਾਲ। ਤੇ ਗੁੱਜਰਵਾਲ ਅਸੀਂ ਆਏ ਸੀਗੇ, ਇੱਕ ਲੋੜਵੰਦ ਪਰਿਵਾਰ ਆ ਗੁੱਜਰਵਾਲ ਤੋਂ, ਦਿਹਾੜੀ ਮਜ਼ਦੂਰੀ ਕਰਦੇ ਆ ਵਿਚਾਰੇ। ਜੋ ਪਿਛਲੇ ਬਰਸਾਤਾਂ ਹੋਈਆਂ ਨੇ, ਉਹਨਾਂ ਕਾਰਨ ਇਹਨਾਂ ਦਾ ਕਮਰਾ ਸੀ ਇੱਕ ਬਣਿਆ ਹੋਇਆ ਵਿਚਾਰਿਆਂ ਦਾ, ਇਹ ਵੀ ਡਿੱਗ ਪਿਆ। ਤੇ ਇੱਕ ਇੱਧਰ ਉਹ ਪਿੱਛੇ ਜੋ ਤੁਸੀਂ ਦੇਖ ਸਕਦੇ ਹੋ, ਇੱਕ ਆਹ ਵਾ ਇਹਨਾਂ ਕੋਲੇ ਕਮਰਾ, ਇਹਦੇ ਵੀ ਉੱਪਰ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਕਿੰਨਾ ਘਾਹ ਫੂਸ ਹੋਇਆ ਖੜ੍ਹਾ ਵਾ। ਇਹ ਵੀ ਕਮਰਾ ਇਹਨਾਂ ਦਾ ਵਿਚਾਰਿਆਂ ਦਾ ਚੋਣ ਲੱਗ ਗਿਆ। ਇਹਨਾਂ ਨੇ ਸਮਾਨ ਆਪਦਾ ਕਿਸੇ ਹੋਰ ਦੇ ਘਰੇ ਮਤਲਬ ਸ਼ਿਫਟ ਕੀਤਾ ਵਾ। ਤੇ ਉਹ ਇਹਨਾਂ ਦਾ ਜੋ ਇਹਨਾਂ ਦੇ ਜੇਠ ਸਾਹਿਬ ਆ, ਉਹਨਾਂ ਦੇ ਇਹਨਾਂ ਨੇ ਨਾਲ ਦੇ ਮਕਾਨ 'ਚ ਆਪਦਾ ਸਾਰਾ ਸਮਾਨ ਸ਼ਿਫਟ ਕੀਤਾ ਵਾ। ਸੋ ਇਹਨਾਂ ਨੇ ਸਾਨੂੰ ਕਈ ਵਾਰ ਵਿਚਾਰਿਆਂ ਨੇ ਪਹੁੰਚ ਕੀਤੀ, ਸੁਨੇਹਾ ਵੀ ਭੇਜਿਆ ਵੀ ਸਾਡੀ ਐਂ ਕਰਕੇ ਕਿਸੇ ਨਾ ਕਿਸੇ ਤਰੀਕੇ ਵੀ ਸਾਡੀ ਕੋਈ ਵੀਡੀਓ ਬਣਾ ਕੇ ਮਤਲਬ ਪਾਇਓ ਵੀ ਜੇ ਸਾਨੂੰ ਕੋਈ ਲੋੜਵੰਦ ਦਾਨੀ ਸੱਜਣ ਮਦਦ ਕਰ ਸਕਣ। ਸੋ ਅੱਜ ਗੁੱਜਰਵਾਲ ਪਹੁੰਚੇ ਸੀਗੇ। ਤੁਸੀਂ ਆਹ ਤਸਵੀਰਾਂ ਦੇ ਵਿੱਚ ਇਹਨਾਂ ਦਾ ਵਿਚਾਰਿਆਂ ਦਾ ਮਕਾਨ ਦੇਖ ਸਕਦੇ ਹੋ। ਮੈਂ ਅੰਦਰੋਂ ਤੁਹਾਨੂੰ ਹਾਲਾਤ ਦਿਖਾ ਦਿੰਦਾ ਮਕਾਨ ਦੇ। ਸੋ ਆਹ ਤੁਸੀਂ ਦੇਖ ਸਕਦੇ ਹੋ, ਆਹ ਲਓ, ਇਹਨਾਂ ਦਾ ਵਿਚਾਰਿਆਂ ਦਾ ਮਤਲਬ ਕਾਫੀ ਨੁਕਸਾਨ ਹੋ ਗਿਆ, ਜੋ ਸਮਾਨ ਸਮੂਨ ਵੀ ਗਿੱਲਾ ਹੋ ਗਿਆ ਮੀਂਹਾਂ ਦੇ ਵਿੱਚ ਉਦੋਂ ਕਾਫੀ, ਕਿਉਂਕਿ ਇਹਨਾਂ ਨੇ ਤਾਂ ਵੈਸੇ ਆਸ ਅਗਲੇ ਨੂੰ ਹੁੰਦਾ ਹੀ ਆ ਵੀ ਖਾਨੀ ਇੱਕ ਦੋ ਦਿਨ ਮੀਂਹ ਪੈ ਕੇ ਹਟ ਜੂ, ਪਰ ਮੀਂਹ ਬਰਸਾਤਾਂ ਜੋ ਲਗਾਤਾਰ ਹੋਈਆਂ ਆ, ਤੁਸੀਂ ਦੇਖ ਸਕਦੇ ਹੋ ਜੋ ਟੋਏ ਪਏ ਹੋਏ ਆ, ਇਹ ਸਾਰਾ ਉੱਪਰੋਂ ਛੱਤ ਚੋਂਦੀ ਕਰਕੇ ਹੀ ਆਹ ਗਾਡਰਾਂ ਬਾਲਿਆਂ, ਇੱਟਾਂ ਬਾਲਿਆਂ ਵਾਲੀ ਛੱਤ ਆ। ਆਹ ਤੁਸੀਂ ਦੇਖ ਸਕਦੇ ਹੋ ਵੀ ਟੋਏ ਪਏ ਪਏ ਆ ਪਾਣੀ ਚੋ ਚੋ ਕੇ ਵੀ। ਬਾਕੀ ਆ ਵਿਚਾਰਿਆਂ ਨੇ ਕਾਹਲੀ ਕਾਹਲੀ 'ਚ ਜੋ ਸਮਾਨ ਆ ਉਹਦਾ ਕੱਢਦੇ ਕੁੱਢਦੇ ਨੇ ਕੁਛ ਤੋੜ ਵੀ ਲਿਆ, ਕੱਪ ਗਲਾਸ ਟੁੱਟੇ ਪਏ ਆ ਤੁਹਾਡੇ ਸਾਹਮਣੇ। ਤੇ ਬਾਕੀ ਆ ਤੁਸੀਂ ਹਾਲਾਤ ਮਕਾਨ ਦੇ ਦੇਖ ਸਕਦੇ ਹੋ, ਪਿੱਛੇ ਲੱਗਦੀ ਜੋ ਕੰਧ ਆ, ਸਾਰੀ ਕੰਧ ਪਿੱਛੇ ਮਤਲਬ ਇੱਧਰ ਡਿੱਗ ਪਈ, ਪਿੱਛੇ ਖੇਤ ਲੱਗਦੇ ਇਹਨਾਂ ਦੇ ਮਕਾਨ ਦੇ। ਤੇ ਉਹ ਵੀਡੀਓ ਅਸੀਂ ਹੁਣ ਇਹ ਤਾਂ ਹੀ ਪਾ ਰਹੇ ਹਾਂ ਵੀ ਕੋਈ ਦਾਨੀ ਸੱਜਣ ਆ ਜੋ ਉਹ ਇਹਨਾਂ ਤੱਕ ਪਹੁੰਚ ਕਰੇ ਮੇਰਾ ਵੀਰ ਜ਼ਰੂਰ। ਮੈਂ ਅੱਗੇ ਕਦੇ ਵੈਸੇ ਆਪਣੀਆਂ ਵੀਡੀਓ ਦੇ ਵਿੱਚ ਮੈਂ ਜ਼ਿਆਦਾਤਰ ਕਹਿੰਦਾ ਨਹੀਂ ਹੁੰਦਾ ਵੀ ਵੀਡੀਓ ਨੂੰ ਸ਼ੇਅਰ ਕਰਿਓ ਜਾਂ ਐਂ ਕਰਿਓ, ਫਲਾਨਾ ਕਰਿਓ, ਪਰ ਇਹ ਲੋੜਵੰਦ ਪਰਿਵਾਰ ਆ। ਉਹ ਸਾਡੇ ਪਿੰਡੋਂ ਖਾਲਸਾ ਜੀ ਨਾਲ ਆਏ ਆ, ਇਹਨਾਂ ਨੇ ਵੀ ਕਈ ਵਾਰੀ ਮੈਨੂੰ ਕਿਹਾ ਵੀ ਬੱਚਾ ਰੋਕ ਕੇ ਇਹਨਾਂ ਨੇ ਮੈਨੂੰ ਕਿਹਾ ਵੀ ਆਪਣੇ ਇੱਕ ਦੋ ਪਰਿਵਾਰ ਨੇ, ਗਰੀਬ ਪਰਿਵਾਰ ਨੇ, ਵੀ ਲੋੜਵੰਦ ਦਿਹਾੜੀ ਮਜ਼ਦੂਰ ਵਾਲਾ, ਵੀ ਉਹਨਾਂ ਦੇ ਮੀਂਹਾਂ ਦੇ ਕਾਰਨ ਨੁਕਸਾਨ ਹੋ ਗਿਆ ਮਕਾਨ ਦਾ, ਵੀ ਉਹਨਾਂ ਦੀ ਵੀਡੀਓ ਜ਼ਰੂਰ ਬਣਾ ਕੇ ਪਾਇਓ। ਤੇ ਆ ਤੁਸੀਂ ਪੇਟੀ ਵੀ ਹਲੇ ਦੇਖ ਸਕਦੇ ਹੋ ਕਿ ਇਹ ਆ ਖੋਲ੍ਹਿਓ ਜੀ ਮਾੜਾ ਜਿਹਾ, ਆਹ ਭੈਣ ਮੇਰੇ ਨਾਲ ਹੀ ਇੱਧਰ। ਤੇ ਆਹ ਪੇਟੀ ਹਲੇ ਇੱਥੇ ਹੀ ਪਈ ਹੈ ਇਹਨਾਂ ਦੀ, ਇਸੇ ਕਮਰੇ 'ਚ ਤੁਸੀਂ ਹਿਸਾਬ ਲਾ ਲਓ ਵੀ ਪਈ ਹੈ, ਕਿਉਂਕਿ ਇਹਨਾਂ ਕੋਲੇ ਹੋਰ ਵਿਚਾਰਿਆਂ ਕੋਲੇ ਗੁਜ਼ਾਰੇ ਜੋਗੀ ਕੋਈ ਜਗ੍ਹਾ ਹੈ ਨਹੀਂ ਗੀ। ਆਹ ਕੱਪੜਾ ਲੀੜਾ ਹਲੇ ਵਿੱਚ ਪਿਆ ਕੁਛ, ਇਹ ਕਹਿੰਦੇ ਵੀ ਜਿਹੜਾ ਬਾਹਰ ਇੱਥੇ ਮੰਜਿਆਂ ਮੁੰਜਿਆਂ 'ਤੇ ਪਿਆ ਸੀ ਸਮਾਨ, ਉਹ ਖਰਾਬ ਵੀ ਹੋ ਗਿਆ। ਤੇ ਬੱਚਿਆਂ ਨੇ ਜਿੰਨਾ ਕੁ ਚਲੋ ਮੀਂਹਾਂ ਮੂੰਹਾਂ 'ਚ ਕੱਢ ਕੇ ਇੱਧਰ ਉੱਧਰ ਸ਼ਿਫਟ ਕਰ ਲਿਆ। ਕੁੜੀਆਂ ਨੇ ਭੈਣ ਦੇ ਸੱਚ, ਪੰਜ ਛੇ ਤਾਂ ਕੁੜੀਆਂ ਨੇ, ਇੱਕ ਬੱਚਾ ਮੁੰਡਾ ਸੱਤਵਾਂ। ਤੇ ਆਹ ਕਰ ਦਿਓ ਜੀ ਕੋਈ ਨਾ ਬੰਦ। ਤੇ ਤੁਸੀਂ ਦੇਖ ਸਕਦੇ ਹੋ ਵੀ ਮਕਾਨ ਦੇ ਹਾਲਾਤ ਕੀ ਆ, ਦਿਹਾੜੀ ਮਜ਼ਦੂਰੀ ਕਰਦੇ ਆ ਵਿਚਾਰੇ।
ਸੋ ਕੁਛ ਇੱਥੋਂ ਜੋ ਇਹਨਾਂ ਦੇ ਮੰਜੇ ਬਿਸਤਰੇ ਸੀਗੇ, ਠੀਕ ਆ ਨਾ, ਉਹ ਇਹਨਾਂ ਨੇ ਕੱਢ ਕੇ ਬਿਸਤਰੇ ਬੁਸਤਰੇ ਉੱਧਰ ਰੱਖੇ ਆ। ਤੇ ਆਹ ਹੁਣ ਤੁਸੀਂ ਕਮਰਾ ਸਾਰਾ ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਦੀ ਵਿਚਾਰਿਆਂ ਦੀ ਵਾਕਈ ਲੋੜਵੰਦ ਪਰਿਵਾਰ ਆ, ਮਦਦ ਹੋਣ ਵਾਲੀ ਆ। ਕੁਛ ਤਾਂ ਵੈਸੇ ਹੀ ਵਿਚਾਰੇ ਇਹ ਦਿਹਾੜੀ ਮਜ਼ਦੂਰ ਨੇ, ਕੁਛ ਆਪਾਂ ਇਹ। ਤੇ ਦੂਜਾ ਵੀ ਹੁਣ ਤੁਹਾਨੂੰ ਨਾਲ ਹੀ ਮੈਂ ਕੋਸ਼ਿਸ਼ ਕਰਦਾ ਵੀ ਦਿਖਾ ਦੇਵਾਂ। ਆਹ ਇਹਨਾਂ ਦਾ ਦੂਜਾ ਕਮਰਾ ਵਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤੇ ਇਹ ਵੀ ਆਹ ਸਾਰਾ ਕਮਰਾ ਤਕਰੀਬਨ ਚੋਂਦਾ ਵਾ। ਆਹ ਤੁਸੀਂ ਹਾਲਾਤ ਦੇਖ ਸਕਦੇ ਹੋ ਵੀ ਤਰੇੜਾਂ ਆਈਆਂ ਪਈਆਂ ਇਹਨੂੰ ਵੀ। ਤੇ ਆਹ ਦੇਖੋ ਵੀ ਉੱਪਰੋਂ ਵੀ ਇਹ ਚੋਂਦਾ ਵਾ। ਤੇ ਆਹ ਸਮਾਨ ਇਹਨਾਂ ਦਾ ਵਿਚਾਰਿਆਂ ਦਾ ਇੱਥੇ ਪਿਆ ਵਾ ਕੁਛ ਕੁ ਇਹਦੇ ਵਿੱਚ ਵੀ, ਕਮਰੇ ਦੇ ਵਿੱਚ। ਤੇ ਆਪ ਹੁਣ ਇਹ ਆਪਦੇ ਉੱਧਰ ਜੇਠ ਦੇ ਘਰੇ ਰਹਿੰਦੇ ਆ, ਉੱਧਰ ਹੀ ਇਹਨਾਂ ਨੇ ਸਮਾਨ ਸ਼ਿਫਟ ਕੀਤਾ ਵਾ। ਤੁਹਾਡੀ ਮੈਂ ਇਹਨਾਂ ਨਾਲ ਵੀ ਗੱਲਬਾਤ ਕਰਾਉਣਾ ਵਾ ਖੁਦ। ਕਿਹਾ ਤੇ ਇਹਨਾਂ ਨੇ ਵੀ ਇੱਕ ਦੋ ਵਾਰੀ ਕਿਹਾ ਸੀ, ਅਸੀਂ ਥੋੜ੍ਹਾ ਜਿਹਾ ਉਦੋਂ ਇੱਧਰ ਉੱਧਰ ਗਏ ਹੋਏ ਸੀਗੇ ਕਿਤੇ, ਅੱਜ ਅਸੀਂ ਫ੍ਰੀ ਸੀ, ਚਲੋ ਮੈਂ ਕਿਹਾ ਵੀ ਪਰਿਵਾਰ ਦੇ ਨਾਲ ਤਾਂ ਹਾਲਾਤ ਦੇਖੇ ਹੀ, ਨਾਲੇ ਗੱਲਬਾਤ ਕਰੀਏ। ਵਾਕਈ ਇਹਨਾਂ ਦਾ ਮਤਲਬ ਵਿਚਾਰਿਆਂ ਦਾ ਮਕਾਨ ਬਣਨ ਵਾਲਾ, ਕਬੀਲਦਾਰੀ ਵੀ ਵੱਡੀ ਆ। ਤੁਹਾਨੂੰ ਪਤਾ ਹੀ ਆ ਵੀ ਇੱਕ ਦਿਹਾੜੀ ਮਜ਼ਦੂਰੀ ਕਰਕੇ ਤੇ ਇੱਕ ਮਤਲਬ ਗੁਜ਼ਾਰਾ ਕਰਨਾ ਤੇ ਫਿਰ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਵੀ ਤੇ ਬੱਚਿਆਂ ਦੇ ਗਾਹਾਂ ਵਿਆਹ ਵੀ ਕਰਨੇ। ਹਾਲੇ ਇਹਨਾਂ ਦੀ ਇੱਕ ਕੁੜੀ ਵਿਆਹੀ ਹੈ ਜੀ?
ਹਾਂਜੀ, ਇੱਕੋ ਹੀ ਹੈ ਜੀ।
ਇੱਕ ਕੁੜੀ ਵਿਆਹੀ ਹੈ ਤੇ ਮਤਲਬ ਚਾਰ ਕੁੜੀਆਂ ਹੋਰ?
ਹਾਂਜੀ, ਚਾਰ।
ਚਾਰ ਕੁੜੀਆਂ ਹੋਰ ਆ, ਹਲੇ ਉਹ ਪੜ੍ਹਦੀਆਂ ਨੇ ਦੋ, ਦੂਜੀਆਂ ਵੀ, ਇੱਕ ਮੁੰਡਾ?
ਇੱਕ ਮੁੰਡਾ।
ਇੱਕ ਮੁੰਡਾ ਵਾ ਇਹਨਾਂ ਦਾ। ਤੁਸੀਂ ਕਬੀਲਦਾਰੀ ਵੀ ਦੇਖ ਲਓ ਵੀ ਪੰਜ ਛੇ ਬੱਚਿਆਂ ਦੇ ਹਲੇ ਇਹਨਾਂ ਨੇ ਵਿਆਹ ਸ਼ਾਦੀਆਂ ਵੀ ਕਰਨੀਆਂ, ਕੀ ਬੰਦਾ ਕਮਾਊ ਤੇ ਕਿੱਥੇ ਲਾਊ। ਸੋ ਮਕਾਨ ਦੇ ਹਾਲਾਤ ਤੁਸੀਂ ਦੇਖਦੇ ਹੋ, ਮਕਾਨ ਜੇ ਹੁਣ ਮਕਾਨ ਬਣਿਆ ਹੋਊ ਬੱਚੇ ਦਾ, ਕਿਸੇ ਦਾ ਘਰ-ਬਾਰ ਦਾ ਇਹਨਾਂ ਦਾ ਬਣਿਆ ਹੋਊ, ਤਾਂ ਹੀ ਗਾਹਾਂ ਵਿਆਹ ਸ਼ਾਦੀਆਂ ਬਾਰੇ ਸੋਚਣਗੇ ਇਹ, ਪਹਿਲਾਂ ਤਾਂ ਮਕਾਨ ਦਾ ਹੀ ਹੁੰਦਾ ਵਾ। ਸੋ ਤੁਸੀਂ ਵੀ ਆਪਦੀ ਅਪੀਲ ਕਰੋ ਜੀ ਸੰਗਤ ਨੂੰ, ਆਪਦਾ ਜ਼ਰੂਰ ਕਹੋ ਵੀ ਜਿਹੜਾ ਵੀ ਕੋਈ ਸਾਨੀ ਸੱਜਣ ਮਤਲਬ ਕਰ ਸਕਦਾ ਮਦਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਗਰੀਬਣੀ ਹੈਗੀ ਆ, ਮੇਰੇ ਤੋਂ ਘਰ-ਬਾਰ ਦਾ ਹੈਲਪ ਚਾਹੀਦੀ ਹੈ ਜੀ। ਪਾਉਣ ਦੀ ਮੇਰੇ 'ਚ ਗੁੰਜਾਇਸ਼ ਹੈ ਨਹੀਂ ਗੀ, ਬੰਦਾ ਮੇਰਾ ਕੰਮ ਨਹੀਂ ਕਰਦਾ ਗਾ ਜੀ, ਉਹਨਾਂ ਦਾ ਗੋਡੇ ਦਾ ਕਰਕੇ ਕੰਮ ਹੁੰਦਾ ਨਹੀਂ ਜੀ।
ਸੋ ਸੰਗਤ ਜੀ, ਜਿੰਨੀ ਵੀ ਜੇ ਕੋਈ ਜਿੱਥੇ ਕੁ ਤੱਕ ਵੀ ਇਹ ਵੀਡੀਓ ਅਸੀਂ ਪਹੁੰਚਾਵਾਂਗੇ ਜਾਂ ਸ਼ੇਅਰ ਕਰਾਂਗੇ ਜਾਂ ਤੁਸੀਂ ਅੱਗੇ ਦੀ ਅੱਗੇ ਸ਼ੇਅਰ ਕਰਿਓ ਜ਼ਰੂਰ, ਬਈ ਇਹਨਾਂ ਦੀ ਜੋ ਮਦਦ ਹੋ ਸਕੇ, ਚਾਹੇ ਕੋਈ ਇਹਨਾਂ ਦੇ ਅਸੀਂ ਤਾਂ ਪਹਿਲਾਂ ਤੋਂ ਪਹਿਲ ਦੇ ਤੌਰ 'ਤੇ ਅਸੀਂ ਕਹਿੰਦੇ ਵੀ ਗੁੱਜਰਵਾਲ ਦੀ ਪੰਚਾਇਤ ਹੀ ਇਹਨਾਂ ਦੇ ਕੋਈ ਇੱਦਾਂ ਜੋ ਫਾਰਮ ਫੂਰਮ ਜੇ ਕੋਈ ਸਕੀਮ 'ਚ ਆਉਂਦਾ ਉਹ ਜ਼ਰੂਰ ਭਰਨ। ਜਿਵੇਂ ਹੁਣ ਆਹ ਹੜ੍ਹ ਰਾਹਤ ਸਮੱਗਰੀਆਂ ਹੋਰ ਵੀ ਏਰੀਆ 'ਚ ਮਿਲ ਰਹੀਆਂ, ਉਹਦੇ ਤਹਿਤ ਇਹਨਾਂ ਦਾ ਕੋਈ ਫਾਰਮ ਜੇ ਭਰਿਆ ਜਾਵੇ ਤੇ ਉਹ ਸਰਕਾਰ ਤੱਕ ਪਹੁੰਚਾਇਆ ਜਾਵੇ। ਉਹ ਵੀ ਇਹਨਾਂ ਨੇ ਪਹਿਲਾਂ ਸਾਨੂੰ ਕਿਹਾ ਵੀ ਅਸੀਂ ਪੰਚਾਇਤ ਨੂੰ ਵੀ, ਮੈਂ ਪੁੱਛਿਆ ਇਹਨਾਂ ਨੂੰ ਵੀ ਆ ਕੇ, ਇਹ ਕਹਿੰਦੇ ਵੀ ਅਸੀਂ ਕਿਹਾ ਵੀ ਆ ਵੀ ਅਸੀਂ ਦੁਬਾਰੇ ਵੀ ਕਵਾਂਗੇ। ਮੈਂ ਕਿਹਾ ਵੀ ਤੁਸੀਂ ਇੱਦਾਂ ਕਰਕੇ ਫਾਰਮ ਫੂਰਮ ਉਹਨਾਂ ਨੂੰ ਪੁੱਛਿਓ ਵੀ ਭਰਿਓ। ਬਾਕੀ ਹੋਰ ਵੀ ਜਿਹੜੀਆਂ ਕੋਈ ਸਿੱਖ ਜਥੇਬੰਦੀਆਂ ਜਾਂ ਕੋਈ ਹੋਰ ਦਾਨੀ ਸੱਜਣ, ਬਥੇਰਾ ਲੋਕਾਂ ਕੋਲੇ ਰੱਬ ਦੀ ਕਿਰਪਾ ਨਾਲ ਮਾਇਆ ਦਿੱਤੀ ਹੋਈ ਆ, ਬਹੁਤ ਉੱਧਰ ਵੀ ਸਹਿਯੋਗ ਕੀਤਾ ਹੜ੍ਹਾਂ ਦੇ ਮਾਰ 'ਚ ਜਿੱਧਰ ਲੋਕ ਆਏ ਆ, ਤੇ ਅਸੀਂ ਵੀ ਉੱਧਰ ਬੜਾ ਸਹਿਯੋਗ ਅਸੀਂ ਵੀ ਵੰਡ ਕੇ ਆਏ ਆ। ਅਤੇ ਇੱਧਰ ਇਹ ਤਾਂ ਸਾਡੇ ਮਤਲਬ ਏਰੀਏ ਦੇ ਵਿਚਾਰੇ ਵੀਰ ਨੇ, ਸਾਡੇ ਗੁਆਂਢ ਪਿੰਡ ਪੈ ਜਾਂਦਾ ਗੁੱਜਰਵਾਲ, ਸਾਡਾ ਪਿੰਡ ਜੋਧਾ ਮਨਸੂਰਾਂ ਵਾ।
ਤੇ ਅਸੀਂ ਚਾਹੁੰਦੇ ਹਾਂ ਵੀ ਦਾਨੀ ਵੀਰ ਜ਼ਰੂਰ ਥੋੜ੍ਹਾ ਥੋੜ੍ਹਾ ਬਹੁਤਾ ਤੋਂ ਬਹੁਤਾ ਇਹਨਾਂ ਦੀ ਜੋ ਮਦਦ ਕਰਨ। ਸੋ ਅਸੀਂ ਆਪਣਾ ਫਰਜ਼ ਨਿਭਾਇਆ ਵਾ ਵੀ ਮਤਲਬ ਵੀਡੀਓ ਅਸੀਂ ਇਹਨਾਂ ਦੀ ਕਰਕੇ ਪਾ ਰਹੇ ਹਾਂ। ਜ਼ਰੂਰ ਜਿੰਨੀ ਵੀ ਸ਼ੇਅਰ ਵੀ ਕਰਿਓ ਵੀਡੀਓ ਤੇ। ਜੇ ਕੋਈ ਦਾਨੀ ਸੱਜਣ ਹੈਗੇ, ਅਸੀਂ ਇਹਨਾਂ ਦਾ ਅਕਾਊਂਟ ਨੰਬਰ ਬਕਾਇਦਾ ਮੈਂਸ਼ਨ ਕਰਾਂਗੇ। ਅਸੀਂ ਕੋਈ ਆਪਦਾ ਨੰਬਰ ਨਹੀਂ ਦੇਣਾ, ਇਹਨਾਂ ਦਾ ਨੰਬਰ ਆਪਦਾ ਬੋਲਤਾ ਤੇ ਉਹਦੇ ਤੇ ਤੁਸੀਂ ਸਿੱਧੀ ਪਰਿਵਾਰ ਨੂੰ ਆ ਕੇ ਮਿਲਿਓ ਤੇ ਇਹਨਾਂ ਦੀ ਮੱਦਦ ਕਰਿਓ। ਸੋ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।